ਉਹ ਤੇਗ ਬਹਾਦਰ ਹਾਂ, ਤੇਗ ਵਿੱਚੋਂ ਪੈਦਾ ਹੋਇਆ, ਸ਼ਹਿਰ ਆਇਆ ਤੇਰੇ ਤੇਗ ਦੀ ਧਾਰ ਬਣ ਕੇ। ਤੇਰਾ ਜ਼ੁਲਮ ਨਹੀਂ ਮੈਂ ਲੋਕਾਂ ਨੂੰ ਸਹਿਣ ਦੇਣਾ, ਮੂਹਰੇ ਖੜ੍ਹ ਗਿਆ ਹਾਂ ਇੱਕ ਲਲਕਾਰ ਬਣ ਕੇ। ਉਹ ਤੇਰੀ ਤੇਗ ਕੀ ਮਾਰੂ ਇਸ ਤੇਗ ਤਾਈਂ, ਉਹ ਤੇਰੀ ਤੇਗ ਕੀ ਮਾਰੂ ਇਸ ਤੇਗ ਤਾਈਂ, ਚੱਲ ਦੇਖ ਲੈਨਾ ਹਾਂ ਆ ਜਾ ਤੂੰ ਵਾਰ ਬਣ ਕੇ। ਉੱਡ ਜਾਣੀ ਤੇਗ ਤੇਰੀ ਹਿੰਦੁਸਤਾਨ ਵਿੱਚੋਂ, ਆਹ ਤੇਗ ਚਮਕੇਗੀ ਸਦਾ ਸਰਦਾਰ ਬਣ ਕੇ, ਆਹ ਤੇਗ ਚਮਕੇਗੀ ਸਦਾ ਸਰਦਾਰ ਬਣ ਕੇ। ਮੇਰਾ ਟਾਕਰਾ ਹੈ ਜ਼ਬਰ ਤੇ ਜ਼ੁਲਮ ਦੇ ਨਾਲ, ਜ਼ਬਰ ਨਹੀਂ ਮੈਂ ਦੁਨੀਆ ਤੇ ਰਹਿਣ ਦੇਣਾ। ਇੱਥੇ ਆਜ਼ਾਦ ਹੈ ਧਰਮ ਲਈ ਹਰ ਬੰਦਾ, ਧਰਮ ਖਾਤਰ ਮੈਂ ਜ਼ੁਲਮ ਨਹੀਂ ਸਹਿਣ ਦੇਣਾ। ਉਹ ਪਹਿਲੇ ਜਾਮੇ ਮੈਂ ਨਾਨਕ ਨੇ ਆਖਿਆ ਸੀ, ਉਹ ਪਹਿਲੇ ਜਾਮੇ ਮੈਂ ਨਾਨਕ ਨੇ ਆਖਿਆ ਸੀ, ਜ਼ਬਰਦਸਤੀ ਮੈਂ ਜਨੇਊ ਨਹੀਂ ਪੈਣ ਦੇਣਾ। ਅੱਜ ਖੜ੍ਹ ਗਿਆ ਹਾਂ ਤੇਗ ਬਹਾਦਰ ਬਣ ਕੇ, ਹੁਣ ਜ਼ਬਰਦਸਤੀ ਮੈਂ ਜੰਜੂ ਨਹੀਂ ਲਹਿਣ ਦੇਣਾ, ਜ਼ਬਰਦਸਤੀ ਮੈਂ ਜੰਜੂ ਨਹੀਂ ਲਹਿਣ ਦੇਣਾ। ਮੌਤ ਸਜ਼ਾ ਨਹੀਂ, ਮੌਤ ਤਾਂ ਹਕੀਕਤ ਮੀਆਂ, ਮਰਨਾ ਤੂੰ ਵੀ ਕਦੇ, ਬੇਸ਼ੱਕ ਮੈਂ ਅੱਜ ਜਾਣਾ। ਇਹ ਤਾਂ ਠੀਕਰਾ ਇੱਕ ਦਿਨ ਭੱਜਣਾ ਸੀ, ਚੱਲ ਹੁਣ ਤੇਰੇ ਹੀ ਸਿਰ ਲੱਗ ਭੱਜ ਜਾਣਾ। ਸਾਰਾ ਮੁਲਕ ਹੀ ਤੂੰ ਲਹੂ ਲੁਹਾਨ ਕਰਕੇ, ਉਹ ਸਾਰਾ ਮੁਲਕ ਹੀ ਤੂੰ ਲਹੂ ਲੁਹਾਨ ਕਰਕੇ, ਕਹਾਵੇਂ ਧਰਮੀ ਫੇਰ ਕਹੇ ਹੱਜ ਜਾਣਾ। ਉਹ ਮੇਰੇ ਲਹੂ ਦਾ ਹਰ ਇੱਕ ਦੇਖੀਂ ਕਤਰਾ, ਉਹ ਮੇਰੇ ਲਹੂ ਦਾ ਦੇਖੀਂ ਹਰ ਇੱਕ ਕਤਰਾ, ਉਹ ਤਿਲਕ ਲੱਗ ਮੱਥੇ ਤੇ ਸਦਾ ਲਈ ਸਜ ਜਾਣਾ, ਉਹ ਤਿਲਕ ਬਣ ਮੱਥੇ ਤੇ ਸਦਾ ਲਈ ਸਜ ਜਾਣਾ। ਇਹ ਮਤੀ ਦਾਸ ਸਤੀ ਦਾਸ ਦਿਆਲਾ ਹੈ ਜੋ, ਉਹ ਦੱਸ ਕਰਨੇ ਸ਼ਹੀਦ ਕਿਹੜੀ ਰਾਂਝੇ ਅੰਦਰ। ਅਸੀਂ ਆਏ ਹਾਂ ਇਕੱਠੇ ਕੀ ਕਸੂਰ ਇਹੀ, ਚੱਲ ਹੁਣ ਜਾਣਗੇ ਇਕੱਠੇ ਸ਼ਹੀਦੀ ਜੰਝ ਅੰਦਰ। ਉਹ ਸਾਡੀ ਸ਼ਹੀਦੀ ਦੀ ਮਨਾਉਣੀ ਸ਼ਤਾਬਦੀ ਵੀ, ਸਾਡੀ ਸ਼ਹੀਦੀ ਦੀ ਮਨਾਉਣੀ ਸ਼ਤਾਬਦੀ ਵੀ, ਭੁੱਲ ਜਾਣਗੇ ਇਹ ਤੈਨੂੰ ਸਾਲ ਪੰਜ ਅੰਦਰ। ਤੇਰੀ ਮੜ੍ਹੀ ਤੇ ਦੀਵਾ ਨਹੀਂ ਜਗਾਉਣਾ ਕਿਸੇ, ਕਰੋੜਾਂ ਝੁਕਣਗੇ ਸਾਡੇ ਸ਼ਹੀਦ ਗੰਜ ਅੰਦਰ, ਕਰੋੜਾਂ ਝੁਕਣਗੇ ਸਾਡੇ ਸ਼ਹੀਦ ਗੰਜ ਅੰਦਰ।